ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਵੈਸੇ ਤਾਂ ਮੈਂ ਇਹਨਾਂ ਮੁੱਦਿਆਂ ਤੇ ਬੋਲਦਾ ਨਹੀਂ ਹੁੰਨਾ, ਪਰ ਅੱਜ ਬੋਲਣਾ ਪਿਆ ਕਿਉਂਕਿ ਕੁਝ ਲੋਕਾਂ ਦੀ ਪੰਜਾਬ ਦੇ ਪ੍ਰਤੀ ਨਫ਼ਰਤ ਦਾ ਕਰਕੇ। ਤੁਹਾਨੂੰ ਸਭ ਨੂੰ ਪਤਾ ਕਿ ਕਬੱਡੀ ਦੇ ਟੂਰਨਾਮੈਂਟ ਸੀਜ਼ਨ ਚੱਲ ਰਿਹਾ ਪੰਜਾਬ ਦੇ ਵਿੱਚ, ਤੇ ਉਹ ਲਾਈਵ ਸਟ੍ਰੀਮਿੰਗ ਕੀਤੀ ਜਾਂਦੀ ਤੇ ਲਾਈਵ ਦੇ ਉੱਪਰ ਜਿਹੜੇ ਆ ਸਾਰੇ ਕਬੱਡੀ ਦੇ ਮੈਚ ਦਿਖਾਏ ਜਾਂਦੇ ਆ, ਤੇ ਉਹਨਾਂ ਲਾਈਵਾਂ ਦੇ ਥੱਲੇ ਜਿਹੜੇ ਕਮੈਂਟ ਕਰਨ ਵਾਲੇ ਹੁੰਦੇ ਨਾ, ਜਿਹੜੇ ਕੁਝ ਘੋੜੂ ਆ ਹਰਿਆਣੇ ਵਾਲੇ ਜਿਹੜੇ ਆ, ਇੰਨੀ ਕੁ ਪੰਜਾਬ ਪ੍ਰਤੀ ਨਫ਼ਰਤ ਰੱਖਦੇ ਆ, ਪੰਜਾਬ ਨੂੰ ਗਾਲਾਂ, ਪੰਜਾਬ ਦੇ ਪਲੇਅਰਾਂ ਨੂੰ ਗਾਲਾਂ ਜਿਹੜੀਆਂ ਕੱਢਦੇ ਆ ਕਮੈਂਟਾਂ ਦੇ ਥੱਲੇ, ਤੇ ਇੱਕੋ ਹੀ ਗੱਲ, ਸ਼ੀਲੂ ਸ਼ੀਲੂ ਸ਼ੀਲੂ। ਠੀਕ ਆ, ਸ਼ੀਲੂ ਵਧੀਆ ਬੰਦਾ ਵਾ, ਵਧੀਆ ਖਿਡਾਰੀ ਆ, ਅੱਜ ਦੇ ਟਾਈਮ ਉਹਦਾ ਟਾਈਮ ਚੱਲਦਾ ਪਿਆ ਵਾ, ਮੈਨੂੰ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ, ਕੋਈ ਗੁੱਸਾ ਨਹੀਂ ਸ਼ੀਲੂ ਦੇ ਨਾਲ, ਉਹ ਇੱਕ ਪਲੇਅਰ ਆ। ਪਰ ਜਿਹੜੇ ਆ ਨਫ਼ਰਤੀ ਲੋਕ ਆ, ਜਿਹੜੇ ਤੁਸੀਂ ਬਣ ਕੇ ਸਪੋਰਟਰ ਜਿਹੜੇ ਸ਼ੀਲੂ ਦੇ, ਜੋ ਤੁਸੀਂ ਜੋ ਤੁਸੀਂ ਬਕਵਾਸ ਕਰਦੇ ਨਾ ਪੰਜਾਬ ਦੇ ਲਈ, ਹੱਦਾਂ ਪਾਰ ਕਰਦੇ ਤੁਸੀਂ। ਜੇ ਤੁਹਾਨੂੰ ਇੰਨੀ ਨਫ਼ਰਤ ਆ ਨਾ ਪੰਜਾਬ ਦੇ ਨਾਲ, ਤੇ ਇੰਜ ਕਰੋ, ਆਪਣੇ ਸ਼ੀਲੂ ਨੂੰ ਨਾ ਹਰਿਆਣੇ ਦੇ ਵਿੱਚ ਵਿੱਚ ਖੜਾ ਲਿਆ ਕਰੋ, ਤੇ ਕਦੀ ਉੱਥੇ ਸਾਈਕਲ ਜਿੱਤ ਲਿਆ ਤੇ ਕਦੀ ਰੇਹੜੀ ਜਿੱਤ ਲਈ। ਜੇ ਅੱਜ ਉਹ ਬਣਿਆ ਹੋਇਆ ਨਾ ਕਬੱਡੀ 'ਚ, ਉਹ ਪੰਜਾਬ ਦੀ ਦੇਣ ਆ। ਉਹ ਸ਼ੀਲੂ ਤੋਂ ਆਪਦੇ ਕੋਲੋਂ ਖੁਦ ਪੁੱਛ ਲਿਓ ਵੀ ਉਹਦੇ ਕੀ ਵਿਚਾਰ ਆ ਪੰਜਾਬ ਦੀ ਕਬੱਡੀ ਦੇ ਲਈ। ਜੇ ਪੰਜਾਬ ਦੀ ਕਬੱਡੀ ਨਾ ਹੁੰਦੀ ਤੇ ਅੱਜ ਸ਼ੀਲੂ ਨਾ ਹੁੰਦਾ। ਉਹ ਪਲੇਅਰਾਂ ਨੂੰ ਪਲੇਅਰ ਰਹਿਣ ਦਿਓ। ਕਿੰਨਾ ਗੰਦ ਬੋਲਦੇ ਆ ਤੁਸੀਂ ਘੋੜੂਓ। ਜਿਹੜੀ ਪੰਜਾਬ ਪੰਜਾਬ ਤੋਂ ਬਾਹਰ ਕਬੱਡੀ ਹੁੰਦੀ ਆ, ਕੈਨੇਡਾ ਅਮਰੀਕਾ ਵਿੱਚ ਹੁੰਦੀ ਜਿਹੜੀ ਕਬੱਡੀ, ਉਹ ਵੀ ਪੰਜਾਬੀ ਪ੍ਰਮੋਟਰ ਆ ਜਿਹੜੇ ਉੱਥੇ ਸੱਦਦੇ ਆ, ਤਾਂ ਫਿਰ ਉੱਥੇ ਕੀ ਲੈਣ ਜਾਂਦੇ ਆ? ਫਿਰ ਆਪਣੇ ਖਿਡਾਰੀਆਂ ਨੂੰ ਉੱਥੇ ਹੀ ਰੱਖ ਲਓ। ਮੈਂ ਪਹਿਲਾਂ ਕਿਹਾ ਕਿਸੇ ਕਬੱਡੀ ਖਿਡਾਰੀ ਨਾਲ, ਕਿਉਂਕਿ ਸਾਡੇ ਵਿੱਚ ਇਹ ਸੋਚਣੀ ਨਹੀਂ ਹੈਗੀ, ਅਸੀਂ ਹਰਿਆਣੇ ਨੂੰ ਨਫ਼ਰਤ ਨਹੀਂ ਕਰਦੇ, ਪਰ ਤੁਸੀਂ ਲੋਕ ਨਫ਼ਰਤ ਕਰਦੇ ਆ, ਇੰਨਾ ਬਕਵਾਸ ਕਰਦੇ ਤੁਸੀਂ ਕਮੈਂਟਾਂ ਦੇ ਵਿੱਚ ਵੀ ਕੱਲਾ ਸ਼ੀਲੂ ਹੀ ਹੋ ਗਿਆ, ਹੋਰ ਕੋਈ ਪਲੇਅਰ ਹੀ ਨਹੀਂਗਾ। ਖਾਣਾ ਵੀ ਪੰਜਾਬ ਦਾ, ਨਫ਼ਰਤ ਵੀ ਪੰਜਾਬ ਨੂੰ ਤੁਸੀਂ, ਬੱਲੇ ਤੁਹਾਡੇ। ਸੱਚੀ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਇਸ ਚੀਜ਼ ਤੇ, ਮੈਂ ਬਹੁਤ ਦੇਰ ਦਾ ਵਾਚ ਕਰਦਾ, ਬਕਵਾਸ ਕਰਦੇ ਕਮੈਂਟਾਂ ਦੇ ਵਿੱਚ, ਪੰਜਾਬ ਦੇ ਪ੍ਰਤੀ ਨਫ਼ਰਤ ਰੱਖਦੇ ਤੇ ਖਾਂਦੇ ਵੀ ਪੰਜਾਬ ਦਾ। ਖੜਾਓ ਆਪਦੇ ਪਲੇਅਰਾਂ ਨੂੰ ਫਿਰ ਉੱਥੇ ਹੀ ਹਰਿਆਣੇ ਦੇ ਵਿੱਚ। ਟਰੈਕਟਰ ਗੱਡੀਆਂ ਜਿਹੜੀਆਂ ਨਾ ਜਿੱਤ ਕੇ ਜਾਂਦਾ ਸ਼ੀਲੂ, ਉਹ ਪੰਜਾਬ ਚੋਂ ਜਾਂਦਾ, ਉਹ ਪੰਜਾਬੀਆਂ ਦੇ ਟੂਰਨਾਮੈਂਟ ਹੁੰਦੇ ਆ, ਠੀਕ ਆ? ਔਕਾਤ ਨਾ ਭੁੱਲੋ।
ਸ਼ੀਲੂ ਨੇ ਆਪ ਵੀ ਅਨਾਉਂਸ ਕੀਤਾ ਸੀਗਾ, ਉਹਨੇ ਆਪ ਵੀ ਇਹ ਗੱਲ ਕਹੀ ਵੀ ਕਮੈਂਟਾਂ ਵਿੱਚ ਗਾਲਾਂ ਨਾ ਕੱਢਿਆ ਕਰੋ, ਪਰ ਇਹ ਹਰਾਮੀ ਲੋਕ ਨਹੀਂ ਹਟਦੇ। ਸ਼ੀਲੂ ਸ਼ੀਲੂ, ਪਤਾ ਨਹੀਂ ਯਾਰ ਕੱਲਾ ਹੀ ਆ ਕਿਤੇ ਸ਼ੀਲੂ, ਜਾਂ ਪੰਜਾਬ ਦੇ ਪਲੇਅਰ ਨਹੀਂ ਹੋਏ, ਜਾਂ ਅੱਜ ਪੰਜਾਬ ਦੇ ਪਲੇਅਰ ਨਹੀਂ ਹੈਗੇ। ਐਡੀ ਕੋ ਨਫ਼ਰਤ ਤੁਹਾਡੇ ਵਿੱਚ ਭਰੀ ਹੋਈ ਹੈ ਯਾਰ, ਗੰਦ ਪਾ ਰੱਖਿਆ ਤੁਸੀਂ ਲੋਕਾਂ ਨੇ। ਐਡੀ ਨਫ਼ਰਤ ਨਾ ਪੰਜਾਬ ਦੇ ਵਿੱਚ ਫਿਰ ਖੇਡਣ ਨਾ ਦਿਓ। ਆਪਣੇ ਜਿਹੜੇ ਖਿਡਾਰੀ ਆ ਨਾ ਹਰਿਆਣੇ ਦੇ, ਹਰਿਆਣੇ ਵਿੱਚ ਖਿਡਾਈ ਚੱਲੋ, ਰੱਖੋ ਫਿਰ ਇੰਨੀ ਕੁ ਜੁਰਤ ਤੇ ਉਹਨਾਂ ਨੂੰ ਪੁੱਛ ਲਿਓ ਵੀ ਕੱਲਾ ਹਰਿਆਣੇ ਹਰਿਆਣੇ 'ਚ ਖੇਡਣਾ ਤੇ ਖੇਡਣਗੇ। ਚਵਲ ਕਿਸੇ ਥਾਂ ਦੇ। ਇਹ ਕੁਝ ਕੁ ਲੋਕ ਆ ਜਿਹੜੇ ਆ ਘੋੜੂ, ਜਿਨ੍ਹਾਂ ਨੂੰ ਸਿੱਖੀ ਤੋਂ ਵੀ ਨਫ਼ਰਤ ਆ। ਗੰਦ ਪਾਇਆ ਤੁਸੀਂ, ਪਲੇਅਰਾਂ ਨੂੰ ਪਲੇਅਰ ਰਹਿਣ ਦਿਓ। ਸਾਲੇ ਬਣਦੇ ਚਮਚੇ।